ਆਹ ਵੀਡੀਓ ਦੇਖ ਕੇ ਤੁਹਾਨੂੰ ਮਿੱਤਰੋ ਆਪਣਾ ਪੁਰਾਣਾ ਪੰਜਾਬ ਚੇਤੇ ਆਊਗਾ ਜੀ। ਇਸ ਟਾਈਮ ਮੈਂ ਪਿੰਡ ਦਾਤਾ ਦੇ ਵਿੱਚ ਆ, ਜ਼ਿਲ੍ਹਾ ਮੋਗਾ, ਤੇ ਇੱਥੇ ਇੱਕ ਮਾਤਾ ਜੀ ਆ ਜਿਹੜੇ ਪੁਰਾਣਾ ਮੰਨ ਕੇ ਚਲੋ ਦਾਣੇ ਭੌਂਦੇ ਆ, ਜਿਵੇਂ ਪੁਰਾਣੇ ਮੰਨ ਕੇ ਚਲੋ ਪਹਿਲਾਂ ਪਿੰਡਾਂ ਦੇ ਵਿੱਚ ਭੌਂਦੇ ਹੁੰਦੇ ਸੀ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ। ਆਹ ਤੁਸੀਂ ਦੇਖ ਸਕਦੇ ਹੋ ਜੀ, ਉਹੀ ਮਾਹੌਲ ਬਣਿਆ ਪਿਆ ਪੂਰਾ, ਤੇ ਆਹ ਬਜ਼ੁਰਗ ਬੈਠੇ ਆ, ਨਾਲ ਬੱਚੇ ਬੈਠੇ ਆ ਤੇ ਮਾਵਾਂ ਭੈਣਾਂ ਸਾਰੇ ਹਨਾ। ਤੇ ਤੁਸੀਂ ਦੇਖ ਸਕਦੇ ਹੋ ਮਿੱਤਰੋ, ਤੇ ਇਹ ਚੀਜ਼ ਮੈਂ ਗੱਲਬਾਤ ਤੁਹਾਡੀ ਕਰਵਾਉਣਾ ਤੇ ਮਾਤਾ ਜੀ ਨਾਲ ਵੀ ਗੱਲਬਾਤ ਕਰਵਾਉਂਗਾ ਵੀ ਇਹ ਇਹਨਾਂ ਨੇ ਦੁਬਾਰਾ ਕਿਵੇਂ ਸ਼ੁਰੂ ਕਰ ਲਿਆ ਇੰਨੇ ਟਾਈਮ ਬਾਅਦ ਹਨਾ। ਮੈਂ ਮਿਲਾਉਣਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਹੀ ਪਿੰਡ ਹੈ ਜੀ ਤੁਹਾਡਾ?
ਹਾਂਜੀ, ਦਾਤਾ ਪਿੰਡ ਆ ਜੀ।
ਇਹ ਤਾਂ ਹੁਣ ਕਦੇ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਜੀ, ਜਿਹੜਾ ਤੁਸੀਂ ਮਾਹੌਲ ਆ ਬਣਾਇਆ ਹੋਇਆ।
ਹਾਂਜੀ, ਮੇਰੀ ਸੱਸੂ ਮਾਂ ਭੁੰਨਦੇ ਹੁੰਦੇ ਸੀਗੇ।
ਅੱਛਾ, ਪੁਰਾਣਾ ਤੁਹਾਡਾ ਜੀ।
ਹਾਂਜੀ, ਪੁਰਾਣਾ ਜੀ ਸਾਡਾ। ਤੇ ਮੇਰਾ ਸ਼ੌਕ ਸੀਗਾ ਕਿ ਮੈਂ ਭੱਠੀ ਭੁੰਨਾਂ।
ਅੱਛਾ।
ਮੈਨੂੰ ਕੋਈ ਮਜਬੂਰੀ ਨਹੀਂ ਗੀ।
ਅੱਛਾ ਜੀ, ਸ਼ੌਂਕ ਵਜੋਂ ਹੀ ਪਾਉਂਦੇ ਹੋ?
ਮੈਂ ਕੱਲ ਹਾਂਜੀ, ਸ਼ੌਕ ਵਜੇ ਭੁੰਨ ਰਹੀ ਹਾਂ।
ਸ਼ੌਂਕ ਵਜੋਂ ਪਾਉਂਦੇ ਹੋ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਾਏ ਨੂੰ?
ਮੈਨੂੰ ਜੀ ਮਹੀਨਾ ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਮਹੀਨਾ ਲਾ ਕੇ ਨਾ।
ਕਹਿ ਕੇ ਲਾਇਆ ਜੀ, ਅਸੀਂ ਕਹਿ ਕੇ ਲਾਇਆ ਜੀ।
ਹੈਂ ਜੀ, ਕਹਿ ਕੇ ਲਵਾਇਆ?
ਪਾਲੇ ਜਾਂ ਦੂਜੇ ਖਾਂਦੇ ਆ ਨਾ ਆ ਕੁਰਕੁਰੇ ਵਗੈਰਾ ਬੱਚੇ, ਉਹ ਚੀਜ਼ ਬਹੁਤ ਮਾੜੀ ਆ ਜੀ।
ਹਾਂਜੀ ਜੀ। ਅੱਛਾ
ਅਸੀਂ ਕਹਿੰਦੇ ਵੀ ਇਹ ਚੱਲੇ ਵਧੀਆ ਚੀਜ਼ ਆ ਖਾਣ ਨੂੰ ਬੱਚਿਆਂ ਨੂੰ। ਹਾਂ, ਇਸੇ ਕਰਕੇ ਇਹ ਚੀਜ਼ ਅਸੀਂ ਸ਼ੁਰੂ ਕੀਤੀ ਹੈ ਇਹਨਾਂ ਨੂੰ ਕਹਿ ਕੇ।
ਜੀ। ਅੱਛਾ, ਦੁਬਾਰਾ ਸ਼ੁਰੂ ਕਰਤੀ ਹੈ ਜੀ।
ਹਾਂ, ਦੁਬਾਰਾ ਅਸੀਂ ਮਾਤਾ ਨੂੰ ਕਿਹਾ ਸੀਗਾ ਤੁਸੀਂ ਬਣਾਓ ਵੀ ਵੀ ਇਹ ਤਾਂ ਹੈ ਤਾਂ ਵਧੀਆ ਚੀਜ਼ ਆ ਨਾ ਇੱਕ।
ਜੀ ਜੀ, ਬਹੁਤ ਵਧੀਆ ਚੀਜ਼ ਹੈ ਜੀ।
ਤੇ ਜਿਹੜੇ ਕੁਰਕੁਰੇ ਕਰਕਰੇ ਉਹਦਾ ਡੁਪਲੀਕੇਟ ਚੀਜ਼ ਆ ਜੀ, ਪਤਾ ਹੀ ਆ ਕੈਮੀਕਲ ਆ, ਬੱਚਿਆਂ ਦੇ ਦੰਦ ਖਰਾਬ ਹੁੰਦੇ ਆ, ਬੁਰਾ ਹਾਲ ਹੁੰਦਾ ਜੀ।
ਜੀ ਹਾਂਜੀ,
ਇਸੇ ਕਰਕੇ ਇਹਨਾਂ ਨੇ ਅਸੀਂ ਕਿਹਾ ਵੀ ਤੁਸੀਂ ਇਹ ਕੰਮ ਕਰੋ ਦੁਬਾਰਾ।
ਠੀਕ ਹੈ, ਇਹ ਤੁਸੀਂ ਦੁਬਾਰਾ ਕਰ ਲਿਆ। ਤੁਸੀਂ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਨੇੜੇ ਲੈ ਕੇ ਆਈ ਕੈਮਰਾ ਬਾਈ। ਆਹ ਦੇਖੋ, ਇੱਥੇ ਇਹਨਾਂ ਦੀ ਇਹ ਭੱਠ ਲਾਇਆ ਹੋਇਆ ਤੇ ਇਹਦੇ ਵਿੱਚ ਦਾਣੇ ਪਾਉਂਦੇ ਆ ਤੇ ਕੁੱਜਾ ਰੱਖਿਆ ਹੋਇਆ ਪੈਸੇ ਪਾਉਣ ਨੂੰ ਨਾ ਜੀ, ਜਿਵੇਂ ਪੁਰਾਣਾ ਜ਼ਮਾਨਾ ਹੀ ਕੀਤਾ ਹੋਇਆ।
ਹਾਂਜੀ, ਛੋਲੇ ਵੀ ਛੋਲੇ ਵੀ ਭੁੰਨੇ ਜਾਂਦੇ ਆ।
ਛੋਲੇ ਵੀ ਭੁੰਦੇ ਕੁਝ ਇਹਨਾਂ ਦੇ ਨਾਲ ਰਗੜਦੇ ਆ।
ਅੱਛਾ, ਛੋਲੇ ਹੀ ਪਾਉਣ, ਹਰੇਕ ਚੀਜ਼ ਹੀ ਪਾਉਂਦੇ ਨੇ ਉਹਨਾਂ ਖਾਣ ਪੀਣ ਵਾਲੀ। ਆਹ ਦੇਖੋ ਬਈ, ਤੇ ਤੁਹਾਨੂੰ ਪੱਕਾ ਜਿਹੜੇ ਪੁਰਾਣੇ ਬਜ਼ੁਰਗ ਇਹ ਵੀਡੀਓ ਦੇਖਦੇ ਹੋਣਗੇ ਜਾਂ ਪੁਰਾਣੇ ਬੰਦੇ ਦੇਖਦੇ ਹੋਣਗੇ, ਉਹਨਾਂ ਨੂੰ ਯਾਦ ਆਇਆ ਹੋਊਗਾ ਪੁਰਾਣਾ ਵਿਰਸਾ ਨਾ ਆਪਣਾ। ਤੁਸੀਂ ਦੇਖ ਸਕਦੇ ਹੋ ਜੀ, ਤੇ ਇਹ ਸਾਰੇ ਪਿੰਡ ਵਾਲੇ ਬੈਠੇ ਹੋਏ ਆ ਆਸ ਆਂਢ ਗੁਆਂਢ ਦੇ ਸਾਰੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਮਾਤਾ ਜੀ ਆਉਂਦੇ ਫਿਰ ਜਵਾਕ ਖਾਣ?
ਹਾਂਜੀ, ਆਉਂਦੇ ਜੀ, ਬਹੁਤ ਆਉਂਦੇ ਆ, ਸ਼ੌਕ ਨਾਲ ਆਉਂਦੇ ਆ।
ਅੱਛਾ ਅੱਛਾ, ਡੇਲੀ ਆਉਂਦੇ ਆ?
ਹਾਂਜੀ, ਡੇਲੀ ਆਉਂਦੇ ਆ ਜੀ।
ਬਾਹਰੋਂ ਵੀ ਕੋਈ ਆਉਂਦਾ ਕਿ ਪਿੰਡ ਦੇ ਜੀ?
ਬਾਹਰੋਂ ਵੀ ਆਉਂਦੇ ਜੀ, ਕੋਕਰੀ ਦਾਇਆ।
ਮੇਰੇ ਖਿਆਲ ਨਾਲ ਹੈ ਤਾਂ ਹੋਣਾ ਨਹੀਂ ਪੰਜਾਬ 'ਚ ਕਿਤੇ ਹੋਰ।
ਥੋੜਾ ਜਿਹਾ ਮੀਂਹ ਪਿਆ ਕਰਕੇ ਨਹੀਂ ਇੱਥੇ ਪੂਰੀ ਰੌਣਕ ਲੱਗੀ ਹੁੰਦੀ ਹੈ ਜੀ।
ਅੱਛਾ ਜੀ, ਮੀਂਹ ਦਾ ਕਰਕੇ ਥੋੜਾ ਜਿਹਾ ਡਾਊਨ ਆ
ਮੀਂਹ ਦਾ ਕਰਕੇ ਥੋੜਾ ਜਿਹਾ ਨਹੀਂ ਪੂਰੀ ਰੌਣਕ ਹੁੰਦੀ ਹੈ। ਬਾਹਰਲੇ ਬੰਦੇ ਲੰਘਦੇ ਉਹ ਪਹਿਲਾਂ ਕਹਿ ਕੇ ਜਾਂਦੇ ਵੀ ਬਣਾਓ, ਫਿਰ ਅਸੀਂ ਅਸੀਂ ਇੱਥੇ ਬਹਿੰਦੇ ਆ, ਫਿਰ ਮਾਤਾ ਨੂੰ ਸੁਨੇਹਾ ਦੇਈਦਾ ਜੀ ਵੀ ਆਹ ਚੀਜ਼ ਉਹ ਮੰਗਦੇ ਆ ਤੇ ਇਹਨਾਂ ਨੂੰ ਦਿਓ।
ਵੀ ਸਾਨੂੰ ਜੀ। ਅੱਛਾ ਜੀ, ਵੀ ਪਹਿਲਾਂ ਆਰਡਰ ਦੇ ਜਾਂਦੇ ਵੀ ਸਾਡਾ ਤਿਆਰ ਕਰਕੇ ਰੱਖ ਦਿਓ।
ਹਾਂਜੀ,
ਠੀਕ ਹੈ ਜੀ।
ਅਸੀਂ ਸਾਡਾ ਘਰ ਸਾਹਮਣੇ ਆ ਨਾ ਪੁੱਤ, ਫਿਰ ਉਹ
ਅੱਜ ਤੋਂ ਪੰਦਰਾਂ
ਅੱਛਾ ਜੀ,
ਸਾਨੂੰ ਕਹਿ ਦਿੰਦੇ ਆ ਵੀ ਇਹਨਾਂ ਦਾ ਬਾਹਰ ਨਹੀਂ ਖੁੱਲਾ ਜਾਂ ਕਿਵੇਂ, ਫਿਰ ਅਸੀਂ ਆਵਾਜ਼ ਦਿੰਨੇ ਆ ਵੀ ਇਹਨਾਂ ਦੇ
ਫਿਰ ਅਸੀਂ ਸਾਹਮਣੇ, ਹਾਂ ਅਸੀਂ
ਠੀਕ
ਦਾਣੇ ਬਣਾ ਕੇ ਦਿਓ।
ਇਹਨਾਂ ਨੂੰ ਸੁਨੇਹਾ ਦੇਈਦਾ ਜੀ।
ਆ ਮਾਤਾ ਜੀ, ਠੀਕ ਆ, ਠੀਕ ਆ। ਇਹ ਹਰੇਕ ਸਾਰੇ ਦਿਨ ਹੀ ਲੱਗਿਆ ਹੁੰਦਾ ਜੀ?
ਹਾਂ, ਤਕਰੀਬਨ ਹਰ ਇੱਕ ਦਿਨ ਜਿੱਦੇ ਕਿਤੇ ਮੀਂਹ ਕਣੀ ਪਵੇ
ਹੈ ਜੀ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਹੁੰਦਾ ਡੇਲੀ ਵੀ ਆ?
ਸ਼ਾਮ ਨੂੰ ਪੰਜ ਵਜੇ
ਠੀਕ ਹੈ ਜੀ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਤੇ ਸੱਤ ਵਜੇ ਤੱਕ ਨਾ ਜੀ, ਸ਼ਾਮ ਨੂੰ ਪੰਜ ਵਜੇ ਤੋਂ ਸੱਤ ਵਜੇ ਤੱਕ। ਤੇ ਜਿਹਨੇ ਪੁਰਾਣਾ ਵਿਰਸਾ ਦੇਖਣਾ ਕੇਰਾਂ ਇਹਨਾਂ ਦੇ ਕੋਲੇ ਆਇਓ ਹਨਾ। ਤੇ ਅਸੀਂ ਵੀ ਪਹਿਲੀ ਵਾਰ ਦੇਖਿਆ ਕਿਉਂਕਿ ਸਾਡੀ ਉਮਰ ਛੋਟੀ ਆ, ਤਾਂ ਕਰਕੇ ਅਸੀਂ ਤਾਂ ਕਦੇ ਦੇਖਿਆ ਨਹੀਂ ਪੰਜਾਬ ਦੇ ਵਿੱਚ ਇਹ ਚੀਜ਼ਾਂ। ਉਹ ਪੁਰਾਣੀਆਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਸੀਗੇ, ਪਰ ਆਹ ਤਾਂ ਕਮਾਲ ਹੋਈ ਪਈ ਆ ਯਾਰ, ਮੈਨੂੰ ਨਹੀਂ ਲੱਗਦਾ ਕਿਤੇ ਪੰਜਾਬ ਦੇ ਵਿੱਚ ਹੋਰ ਹੋਊਗਾ। ਸੁਣਿਆ ਸੀ ਵੀ ਇੱਕ ਦੋ ਥਾਈਂ ਲੱਗੇ ਆ, ਪਰ ਉਹਨਾਂ ਨੇ ਚੱਕ ਤੇ ਹਨਾ। ਤੇ ਪਰ ਹੁਣ ਇਹ ਮਾਤਾ ਜੀ ਚਲਾ ਰਹੇ ਆ, ਪਿੰਡ ਦਾਤਾ, ਜ਼ਿਲ੍ਹਾ ਮੋਗਾ। ਤੁਸੀਂ ਕਿਸੇ ਟਾਈਮ ਵੀ ਇਹਨਾਂ ਨੂੰ ਆ ਕੇ ਇੱਥੇ ਮਿਲ ਸਕਦੇ ਹੋ। ਇੱਥੇ ਹੀ ਹੁੰਦੇ ਆ ਦੋ ਘੰਟੇ ਤਕਰੀਬਨ, ਪੰਜ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਨਾ।
ਡੇਰਾ ਬਾਬਾ ਸ਼ਾਮ ਦਾਸ ਦੇ ਕੋਲੇ।
ਡੇਰਾ ਬਾਬਾ ਸ਼ਾਮ ਦਾਸ ਲੋਕੇਸ਼ਨ ਆ ਨਾ ਜੀ, ਡੇਰਾ ਬਾਬਾ ਸ਼ਾਮ ਦਾਸ ਜੀ ਤੁਸੀਂ ਪੁੱਛ ਸਕਦੇ ਹੋ ਆ ਕੇ ਇੱਥੇ, ਤੇ ਉੱਥੇ ਇਹ ਤੁਹਾਨੂੰ ਬੈਠੇ ਮਿਲ ਜਾਣਗੇ ਮਾਤਾ ਜੀ। ਤੇ ਆਹ ਦੇਖੋ, ਆਹ ਛੋਲੇ ਭੁੰਨ ਰਹੇ ਆ, ਤੇ ਆਹ ਦੇਖੋ ਬਾਈ ਹੁਣੀ ਫੜਾ ਕੇ ਜਾ ਰਹੇ ਆ, ਤੇ ਇਹ ਇਹਨਾਂ ਨੇ ਭੁੰਨ ਕੇ ਦੇਣੇ ਆ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਉਹੀ ਪੁਰਾਣਾ ਪੰਜਾਬ ਬਣਿਆ ਹੋਇਆ, ਬਸ ਟਾਈਮ ਬਦਲ ਗਿਆ। ਤੇ ਹਜੇ ਵੀ ਮਾਤਾ ਜੀ ਕਹਿੰਦੇ ਵੀ ਸ਼ੌਂਕ ਵਜੋਂ ਹੀ ਲਾਇਆ ਹੋਇਆ ਨਾ ਜੀ ਇਹ
ਹਾਂਜੀ, ਸ਼ੌਕ ਵਜੇ ਆ ਜੀ।
ਸ਼ੌਂਕ। ਮਾਤਾ ਜੀ, ਗਰਮੀ ਨਹੀਂ ਲੱਗਦੀ ਇੱਥੇ? ਅੱਗ ਕਿੰਨੀ ਆ?
ਲੱਗਦੀ ਆ, ਲੱਗਦੀ ਗਰਮੀ।
ਗਰਮੀ ਲੱਗਦੀ ਹੈ, ਚਲੋ ਥੋੜੇ ਦਿਨ ਗਰਮੀ।
ਹਾਂਜੀ, ਗਾਂਹ ਸਿਆਲ ਚ ਸੌਖਾ ਹੋ ਜੂ ਨਾ ਜੀ,
ਲੱਗਦੀ ਆ ਗਰਮੀ। ਹਾਂਜੀ, ਹਾਂ।
ਕੰਮ ਕਰਦਾ ਨਹੀਂ ਲੱਗਦਾ।
ਕੰਮ ਕਰਦੇ ਨਹੀਂ ਲੱਗਦੀ ਆ ਜੀ।
ਲਓ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਕੇ ਜਰੂਰ ਦੱਸਿਓ, ਤੇ ਤੁਸੀਂ ਮਿਲਣਾ ਹੋਵੇ ਇਹਨਾਂ ਨੂੰ ਆ ਕੇ ਤੇ ਇੱਥੇ ਆ ਸਕਦੇ ਹੋ ਤੁਸੀਂ ਸ਼ਾਮ ਪੰਜ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ, ਤੇ ਇਸੇ ਪਿੰਡ ਦੇ ਵਿੱਚ ਆ, ਪਿੰਡ ਦਾਤਾ, ਜ਼ਿਲ੍ਹਾ ਮੋਗਾ। ਦੇਖੋ ਇੱਧਰਲੇ ਪਾਸੇ ਆਹ ਚੀਜ਼ ਦਿਖਾਇਓ ਬਾਈ, ਆਏਂ ਛੋਲੇ ਭੁੰਨੇ ਜਾਂਦੇ ਆ ਤੇ ਕਮਾਲ ਹੋਈ ਪਈ ਆ ਬਾਈ। ਤੁਸੀਂ ਦੱਸੋ ਵੀ ਤੁਹਾਨੂੰ ਪੁਰਾਣਾ ਟਾਈਮ ਚੇਤੇ ਆਇਆ ਕਿ ਨਹੀਂ ਇਹ ਵੀਡੀਓ ਦੇਖ ਕੇ? ਧੰਨਵਾਦ।